ਨੂੰ ਪਤਾ ਹੈ ਸਾਰਾ ਵੀ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਯੁੱਧ ਦੀ ਜੋ ਮੁਹਿੰਮ ਚਲਾਈ ਗਈ ਹੈ, ਉਹਨੂੰ ਲਗਭਗ ਇੱਕ ਮਹੀਨਾ ਹੋ ਗਿਆ ਹੈ। ਤੋ ਇਸ ਦੇ ਵਿੱਚ ਅਸੀਂ ਵੱਖ-ਵੱਖ ਆਪਰੇਸ਼ਨਸ ਸਾਰੇ ਪੰਜਾਬ ਦੇ ਵਿੱਚ ਹੀ ਕੀਤੇ ਜਾ ਰਹੇ ਨੇ। ਉਸੇ ਲੜੀ ਵਿੱਚ ਹੀ ਸਾਰੇ ਪੰਜਾਬ ਦੇ ਵਿੱਚ ਅੱਜ ਕੋਆਰਡੀਨੇਟਡ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਕੁਝ ਸਸਪੈਕਟਡ ਏਰੀਆਜ਼ ਨੂੰ, ਹੌਟ ਸਪੌਟਸ ਨੂੰ ਕੋਆਰਡੀਨੇਟ ਕਰਕੇ ਉੱਥੇ ਸਸਪੈਕਟਡ ਬੰਦਿਆਂ ਦੀ, ਸਸਪੈਕਟਡ ਏਰੀਆਜ਼ ਦੀ ਸਰਚ ਕੀਤੀ ਜਾ ਰਹੀ ਹੈ। ਤੇ ਸੀਨੀਅਰ ਆਫੀਸਰਸ ਨੂੰ ਵੀ ਇਹ ਅ, ਸ- ਤਕਰੀਬਨ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੀ ਉਹ ਇਸ ਆਪਰੇਸ਼ਨ ਨੂੰ ਸੁਪਰਵਾਈਜ਼ ਕਰਨ ਲਈ ਔਰ ਬੇਸਿਕਲੀ ਆਪਣੀ ਫੋਰਸ ਦਾ ਜਿਹੜਾ ਮੋਰਲ ਹੈ ਉਹਨੂੰ ਅਪ ਕਰਨ ਲਈ, ਲੋਕਾਂ ਦੇ ਵਿੱਚ ਵੀ ਵਿਸ਼ਵਾਸ ਪੈਦਾ ਕਰਨ ਲਈ, ਇਸ ਕਰਕੇ ਸਾਰੇ ਆਪਰੇਸ਼ਨਸ ਕੀਤੇ ਜਾ ਰਹੇ ਨੇ। ਤੇ ਅ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਵੀ ਤਕਰੀਬਨ ਅ, ਪਿਛਲੇ ਮਹੀਨੇ ਦੇ ਵਿੱਚ ਕਾਫੀ ਕੇਸਿਸ ਰਜਿਸਟਰ ਕੀਤੇ ਗਏ ਨੇ ਐਨਡੀਪੀਐਸ ਐਕਟ ਦੇ ਔਰ ਚੰਗੀ ਰਿਕਵਰੀ ਵੀ ਹੋਈ ਹੈ ਉਸ ਦੀ। ਕੁਝ ਜਿਹੜੇ ਅ, ਨਸ਼ੇ ਦੇ ਐਡਿਕਟ ਸੀਗੇ, ਉਹਨਾਂ ਨੂੰ ਰੀਹੈਬਿਲਿਟੇਸ਼ਨ ਸੈਂਟਰ ਦੇ ਵਿੱਚ ਵੀ ਭਰਤੀ ਕਰਾਇਆ ਗਿਆ ਹੈ। ਤੇ ਕੋਸ਼ਿਸ਼ ਪ- ਪੁਲਿਸ ਵੱਲੋਂ ਇਹ ਪੂਰੀ ਕੀਤੀ ਜਾ ਰਹੀ ਹੈ ਵੀ ਅਸੀਂ ਲੋਕਾਂ ਦੇ ਸਹਿਯੋਗ ਦੇ ਨਾਲ ਔਰ ਉਹ- ਉਹਨਾਂ ਦੇ ਨਾਲ ਕਮਿਊਨੀਕੇਟ ਕਰਕੇ, ਅਸੀਂ ਜਿਸ ਤਰ੍ਹਾਂ ਸੰਪਰਕ ਮੁਹਿੰਮ ਵੀ ਚਲਾਈ, ਸਾਰਿਆਂ ਨੂੰ ਜਾਗਰੂਕ ਵੀ ਕਰਕੇ, ਅਵੇਅਰਨੈਸ ਲਿਆ ਕੇ ਤੇ ਉਹਨਾਂ ਦੇ ਸਹਿਯੋਗ ਦੇ ਨਾਲ ਇਸ ਕੋਹੜ ਨੂੰ ਇਸ ਖਤਮ ਕੀਤਾ ਜਾ ਸਕੇ।
ਸਰ, ਦੇਖਣ ਚ ਆਇਆ ਕਿ ਜਿਹੜਾ ਨਸ਼ਾ ਕਰਦਾ ਉਹਦੇ ਤੇ ਮੈਕਸਿਮਮ ਪਰਚਾ ਦੇ ਦਿੱਤਾ, ਜਿਹੜਾ ਵੇਚਣ ਵਾਲਾ ਉਹਨੂੰ ਛੱਡ ਦਿੱਤਾ ਜਾਂਦਾ ਕਈ ਵਾਰ।
ਨਹੀਂ, ਜਿਹੜਾ ਦੇਖੋ, ਇਸ ਦੇ ਵਿੱਚ ਈਵਨ ਜਿਹੜਾ ਐਨਡੀਪੀਐਸ ਐਕਟ ਹੈ, ਉਸ ਦੇ ਵਿੱਚ ਵੀ ਪ੍ਰੋਵੀਜ਼ਨਸ ਨੇ ਜਿਹੜੇ ਤਾਂ ਇਹ ਇੱਕ ਨਾ ਗ੍ਰੇਡਡ ਰਿਸਪੌਂਸ ਹੁੰਦੀ ਹੈ। ਉਹਦੇ ਵਿੱਚ ਇਹ ਹੈ ਵੀ ਜਿਹੜਾ ਬਿਲਕੁਲ ਹੀ ਨਸ਼ਾ ਕਰਦਾ ਹੈ, ਬਿਮਾਰ ਹੈ, ਉਹਨੂੰ ਅਹ, ਪੰਚਾਇਤ ਨਾਲ ਵੈਰੀਫਾਈ ਕਰਾ ਕੇ ਉਹਨੂੰ ਇਹ ਉਸ ਦੀ ਟ੍ਰੀਟਮੈਂਟ ਵਾਸਤੇ ਵੀ ਆਪਣਾ ਜਿਹੜਾ ਹੈ ਉਹ ਹਸਪੀਟਲ ਦੇ ਵਿੱਚ ਜਾਂ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਉੱਥੇ ਭਰਤੀ ਕਰਾਉਂਦੇ ਨੇ। ਉਹਦੇ ਵਿੱਚ ਕੁਝ ਕੇਸ ਇੱਥੇ ਵੀ ਕਰਵਾਏ ਗਏ ਨੇ, ਹੁਸ਼ਿਆਰਪੁਰ ਦੇ ਵਿੱਚ ਵੀ ਕਰਾਏ ਗਏ ਨੇ। ਤੇ ਜਿਨ੍ਹਾਂ ਦੇ ਕੋਲ ਸਬਸਟੈਂਟਿਵ ਕੁਆਂਟੀਟੀ ਜਿਹੜੀ ਰਿਕਵਰ ਕਰਦੀ ਹੈ, ਜਿਹੜੀ ਇਸ਼ੂ ਆ ਜਾਂਦਾ ਜਿਸ ਤਰ੍ਹਾਂ ਉਹ ਕਈ ਵਾਰੀ ਬੰਦਾ ਨਸ਼ਾ ਵੀ ਕਰਦਾ ਹੈ ਤੇ ਉਹ ਵੇਚਦਾ ਵੀ ਹੈ, ਉੱਥੇ ਆ ਕੇ ਕਨਫਿਊ ਔਰ ਅਗਰ ਉਹਦੇ ਕੋਲ ਜ਼ਿਆਦਾ ਰਿਕਵਰੀ ਹੁੰਦੀ ਹੈ, ਫਿਰ ਉਹ ਤਾਂ ਸਪਲਾਇਰ ਦੇ ਕੈਟਾਗਰੀ ਚ ਆ ਜਾਂਦਾ ਹੈ। ਬਾਕੀ ਜੇ ਥੋੜੇ ਬਹੁਤੇ ਨਸ਼ੇ ਵਾਲੇ, ਐਡਿਕਟਸ ਵਾਲੇ, ਉਹਨਾਂ ਲਈ ਸਪੈਸ਼ਲ ਲੀਗਲ ਪ੍ਰੋਵੀਜ਼ਨਸ ਨੇ, ਉਹਨਾਂ ਦੇ ਅੰਡਰ ਹੀ ਪੁਲਿਸ ਉਹਨਾਂ ਦੀ ਮਦਦ ਕਰਦੀ ਹੈ ਵੀ ਇਹਨਾਂ ਨੂੰ ਆਪਾਂ ਸਿੱਧੇ ਰਸਤੇ ਲਿਆਇਆ ਜਾਵੇ।
ਪਿ- ਪਿੱਛੇ ਜਿਹੇ ਕਈ ਕੇਸ ਏਦਾਂ ਹੋਏ ਕਿ ਪੁਲਿਸ ਵੱਲੋਂ ਅਹ, ਕਿਹਾ ਜਾਂਦਾ ਕਿ ਜਿਹੜੇ ਨਸ਼ੇ ਵੇਚਦੇ ਨੇ ਉਹਨਾਂ ਬਾਰੇ ਦੱਸਿਆ ਜਾਵੇ, ਜੇ ਕੋਈ ਦੱਸਦਾ ਹੈ ਤੇ ਅਹ, ਉਹਦਾ ਹੀ ਨਾਮ ਖੁਲਾਸਾ ਕਰ ਦਿੱਤਾ ਜਾਂਦਾ, ਉਹਦੀ ਦੁਸ਼ਮਣੀ ਉਸ ਨਸ਼ੇ ਤਸਕਰ ਨਾਲ ਪੈ ਜਾਂਦੀ ਹੈ।
ਨਹੀਂ, ਅਸੀਂ ਦੇਖੋ ਇੱਕ ਹੈਲਪਲਾਈਨ ਵੀ ਚਲਾਈ ਗਈ ਹੈ ਨਸ਼ੇ, ਤੁਸੀਂ ਉਹਦੇ ਤੇ ਐਨੋਨਿਮਸਲੀ ਉਸ ਹੈਲਪਲਾਈਨ ਤੇ ਵੀ ਮੈਸੇਜ ਦੇ ਸਕਦੇ ਹੋ ਜਾਂ ਸੀਨੀਅਰ ਅਫਸਰਾਂ ਤੱਕ ਵੀ। ਅਪ- ਉਹਨਾਂ ਦਾ ਪੂਰੀ ਕੋਸ਼ਿਸ਼ ਇਹ ਕੀਤੀ ਜਾ ਰਹੀ ਹੈ ਵੀ ਜਿਹੜਾ ਉਹ ਐਨੋਨਿਮਸ ਉਸ ਮੈਸੇਜ ਦੇ ਵਿੱਚ ਤੁਸੀਂ ਈਵਨ ਆਪਣਾ ਨਾਮ ਲਿਖਣ ਦੀ ਵੀ ਲੋੜ ਨਹੀਂ। ਸੋ ਹੈਲਪਲਾਈਨ ਨਾਲ ਵੀ ਜਿੰਨੇ ਮੈਸੇਜ ਆਉਂਦੇ ਨੇ, ਉਹ ਸਾਰਿਆਂ ਨੂੰ ਸਕਰੂਟਨਾਈਜ਼ ਕਰਦੇ ਨੇ ਤੇ ਉਹਦੇ ਨਾਲ ਹੀ ਇਹ ਕਾਰਵਾਈ ਹੁੰਦੀ ਹੈ। ਬਾਕੀ ਦੇਖੋ, ਇਹ ਮੈਂ ਪਿਛਲੇ ਵਾਰੀ ਵੀ ਜਦੋਂ ਆਇਆ ਸੀ ਕੁਝ ਦਿਨ ਪਹਿਲਾਂ ਹੁਸ਼ਿਆਰਪੁਰ, ਤਾਂ ਇਹ ਸਾਡਾ ਸਾਰਿਆਂ ਦਾ ਯੁੱਧ ਹੈ। ਇਸ ਦੇ ਵਿੱਚ ਸਿਰਫ ਪੁਲਿਸ ਪੁਲਿਸ ਇੱਕ ਪਾਰਟ ਹੈ, ਉਹਦਾ ਇੱਕ ਰੋਲ ਹੈ ਐਨਫੋਰਸ ਕਰਨ ਦਾ। ਬਾਕੀ ਤਾਂ ਇਹ ਇੱਕ ਸੋਸ਼ਲ ਪ੍ਰੋਬਲਮ ਹੈ, ਘਰ ਤੋਂ ਲੈ ਕੇ, ਪੇਰੈਂਟਸ ਤੋਂ ਲੈ ਕੇ, ਟੀਚਰਸ ਦਾ, ਆਪਣਾ ਮੋਤਬਰ ਬੰਦਿਆਂ ਦਾ, ਇਹ ਸਾਰਿਆਂ ਦਾ ਹੀ ਇਹਦੇ ਵਿੱਚ ਯੋਗਦਾਨ ਹੈ ਔਰ ਆਪਾਂ ਸਾਰਿਆਂ ਨੇ ਹੀ ਰਲ ਕੇ ਇਸ ਚੀਜ਼ ਨੂੰ ਠੱਲ ਪਾਉਣੀ ਹੈ।
ਠੀਕ ਹੈ, thank you.